ਜੀ ਨਮਸਕਾਰ। ਅੱਜ ਸਾਡੇ ਮੋਗਾ ਨਗਰ ਨਿਗਮ ਵਿਖੇ ਸਾਡੇ ਸੀਨੀਅਰ ਡਿਪਟੀ ਮੇਅਰ ਪ੍ਰਵੀਨ ਪਿੰਨਾ ਜੀ ਨੂੰ ਆਫੀਸ਼ੀਏਟਿੰਗ ਮੇਅਰ ਦਾ ਜਿਹੜਾ ਹੈਗਾ ਉਹ ਚਾਰਜ ਦਿੱਤਾ ਗਿਆ। ਸਾਡੇ ਸਾਡੀ ਸਾਰੀ ਨਗਰ ਨਿਗਮ ਦੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਵਧਾਈਆਂ। ਅ, ਸਾਡੇ ਜਿਹੜੇ ਅ, ਨਗਰ ਨਿਗਮ ਦੇ ਇਲੈਕਸ਼ਨ ਹੈਗੇ, ਉਹ ਫਰਵਰੀ ਦੇ ਵਿੱਚ ਡਿਊ ਆ ਔਰ ਸਾਰੀ ਟੀਮ ਮਿਲ ਕੇ, ਸਾਡੇ ਸਾਰੇ ਐਮਸੀ ਸਾਹਿਬਾਨ, ਸਾਡੇ ਮੇਅਰ ਅ, ਸਾਹਿਬ ਅ, ਬਹੁਤ ਹੀ ਸਤਿਕਾਰਯੋਗ ਸ਼੍ਰੀ ਪ੍ਰਵੀਨ ਪਿੰਨਾ ਜੀ, ਸਾਡੇ ਅ, ਡਿਪਟੀ ਮੇਅਰ ਅਸ਼ੋਕ ਧਮੀਜਾ ਜੀ ਔਰ ਸਾਰੇ ਐਮਸੀ ਸਾਹਿਬਾਨ ਅ, ਇਸ ਦੌਰਾਨ ਬਹੁਤ ਅ, ਅੱਛਾ ਕੰਮ ਕਰਨਗੇ, ਇਹੀ ਅ, ਮੈਂ ਕਾਮਨਾ ਕਰਦੀ ਹਾਂ ਔਰ ਸਾਡੀ ਪਾਰਟੀ ਨੂੰ ਇਹੀ ਉਮੀਦ ਹੈ ਕਿ ਪਾਰਟੀ ਵੱਲੋਂ ਦਿੱਤੀਆਂ ਗਈਆਂ ਜ਼ਿੰਮੇਵਾਰੀਆਂ ਨੂੰ ਅੱਛੀ ਤਰ੍ਹਾਂ ਨਿਭਾਉਣਗੇ ਔਰ ਸ਼ਹਿਰ ਦੇ ਜਿਹੜੀ ਹੈਗੀ ਹੈ ਉਹ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਹਿਣਗੇ। ਸੋ ਮੇਰੇ ਵੱਲੋਂ, ਸਾਡੇ ਸਾਰੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੈਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਤੇ ਸਾਡੀ ਆਪ ਪਾਰਟੀ ਦੇ ਜਿੰਨੇ ਵੀ ਸਾਡੇ ਅ, ਉੱਪਰਲੇ ਲੀਡਰ ਹੈ ਤੇ ਇਸ ਤੋਂ ਬਾਅਦ ਜਿਹੜੇ ਸਾਡੇ ਸਾਡੇ ਮੇਨ ਜਿਹੜੇ ਹੈ ਐਮਐਲਏ ਸਾਹਿਬ, ਮੈਂ ਇਹਨਾਂ ਦੇ ਜੋ ਵੀ ਇਹ ਦਿਸ਼ਾ ਨਿਰਦੇਸ਼ ਦੇਣਗੇ, ਉਹਦੇ ਹਿਸਾਬ ਨਾਲ ਇੱਕ ਪਵਿੱਤਰ ਆਤਮਾ ਰੱਖ ਕੇ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਦਿਨ ਪੋ ਰਾਤ ਕੰਮ ਕਰੂੰਗਾ। ਜਿੰਨਾ ਵੀ ਟਾਈਮ ਮਿਲਿਆ, ਜਿੰਨਾ ਵੀ ਪਰਮਾਤਮਾ ਨੇ ਬਖਸ਼ਿਆ, ਪੂਰੀ ਇਮਾਨਦਾਰੀ ਲਗਨ ਨਾਲ ਇਸ ਕੰਮ ਨੂੰ ਸਿਰੇ ਚੜ੍ਹਾਵਾਂਗੇ ਤੇ ਐਮਐਲਏ ਸਾਹਿਬ ਦਾ ਅ, ਨਾਂ ਰੋਸ਼ਨ ਕਰਾਂਗੇ।
ਬੋਲੇ ਸੋ ਨਿਹਾਲ।